ਹਰ ਬੰਦੇ ਦੀ ਆਪਣੀ ਹਸਿਆਤ ਹੁੰਦੀ ਹੈ ਜਿਦੀ ਜਿੰਨੀ ਕੋ ਹਿੰਮਤ ਹੈ ਸਮਰੱਥਾ ਹੈ ਉਹ ਲੱਗਿਆ ਹੋਇਆ ਹੈ ਜੀ ਮੈਂ ਤਾਂ ਬਾਹਰੋਂ ਆਇਆ ਜੀ ਮੈਂ ਤਾਂ ਹੁਣ ਪਹੁੰਚਿਆ ਆ ਜੀ ਹੁਣ ਨਿਕਲਾਂਗੇ ਅਸੀਂ ਹੌਲੀ ਹੌਲੀ ਮੈਂ ਵੈਸੇ ਮੀਡੀਆ ਵੀ ਜਿੰਦੀ ਹੈ ਜੀ ਹਾਈਲਾਈਟ ਹੋਏਗਾ ਤੇ ਬਹੁਤ ਨਹੀਂ ਮੈਂ ਚਾਹੁੰਦਾ ਨਹੀਂ ਮੈਂ ਤਾਂ ਪਿੱਛੇ ਵਾਲਾ ਜੀ ਮੈਂ ਤਾਂ ਪਰਦੇ ਦੇ ਚਿਹਰੇ ਤੇ ਲੱਗੇ ਰਹਿਣਾ ਹੈ ਇਹਨਾਂ ਦਾ ਮੌਕੇ ਸਾਰੀਆਂ ਅੰਦੋਲਨ ਹੋ ਗਏ ਜੀ ਅੱਜ ਪੰਜਾਬ ਮੂਰ ਲੋੜ ਅੱਜ ਕਿੰਨਾ ਬੜਾ ਘੜ ਆਇਆ ਸੀ ਉਦੋਂ ਘੱਟ ਲੋੜ ਸੀ ਅੱਜ ਜ਼ਿਆਦਾ ਲੋੜ ਹੈ ਤੁਸੀਂ ਆਏ ਹੋ ਇਹ ਸਾਰੇ ਦੇਖੋ ਇਹ ਇਹਦੇ ਵਿੱਚ ਮੈਂ ਗੱਲ ਕਰ ਰਿਹਾ ਸਾਰੇ ਲੱਗੇ ਹੋਏ ਆ ਹਰ ਬੰਦੇ ਦੀ ਆਪਣੀ ਹੈਸੀਅਤ ਹੁੰਦੀ ਹੈ ਜਿਹਦੇ ਜਿੰਨੀ ਕੋ ਹਿੰਮਤ ਹੈ ਸਮਰੱਥਾ ਹੈ ਉਹ ਲੱਗਿਆ ਹੋਇਆ ਔਰ ਹੋ ਹੀ ਜਾਂਦਾ ਚਲੋ ਮਹਾਰਾਜ ਦੀ ਕਿਰਪਾ ਨਾਲ ਸਰ ਉਹ ਅਸੀਂ ਸਾਰੇ ਕਰਦੇ ਰਵਾਂਗੇ ਹੌਲੀ ਹੌਲੀ ਕੋਰਪੋਰਲ ਪੰਜਾਬ ਤੁਸੀਂ ਕੀ ਖਲਾ ਇਹ ਮੈਂ ਤਾਂ ਬਾਹਰੋਂ ਆਇਆ ਜੀ ਮੈਂ ਤਾਂ ਹਾਂ ਪਹੁੰਚਿਆ ਆ ਜੀ ਹੁਣ ਨਿਕਲਾਂਗੇ ਅਸੀਂ ਹੌਲੀ ਹੌਲੀ ਇਸ ਦਾ ਮਨ ਬਣਾਇਆ ਦਾ ਕਿਸ ਤਰ੍ਹਾਂ ਦੇ ਲੋਕਾਂ ਦੀ ਸੇਵਾ ਦੀ ਮੰਗ ਕਿਸ ਤਰ੍ਹਾਂ ਦੀ ਹੈ ਕੋਈ ਸੇਵਾ ਵੈਸੇ ਤਾਂ ਗੁਪਤਦਾਨ ਹੁੰਦਾ ਔਰ ਹੁਣ ਸਮਾਜ ਇਦਾਂ ਦਾ ਹੋ ਗਿਆ ਵੀ ਤੋਂ ਤੁਹਾਨੂੰ ਪਤਾ ਨਹੀਂ ਕਿਵੇਂ ਕਵਰ ਲੱਗ ਗਿਆ ਮੈਂ ਤਾਂ ਅਜੇ ਤਾਂ ਇਹ ਯਾਨੀ ਸੱਜਣ ਜਲੰਧਰ ਮੇਲੇ ਦੀ ਦੋ ਤਿੰਨ ਨੌਜਵਾਨ ਪੱਤਰਕਾਰ ਉਹ ਨਾਲ ਤੁਰੇ ਮੈਂ ਖੁੱਤੀ ਰਹ ਹੁੰਦੇ ਆ ਕਿ ਉਹ ਵੀ ਠੀਕ ਆ ਹੂੰ ਅਗੋਂ ਵੀ ਯਾਰੀ ਲਈ ਹਾਂ ਲੱਗੀ ਰਹੇ ਇਹ ਤਾਂ ਪੁੱਪਾ ਜੀ ਤੇ ਜਦੋਂ ਦਾ ਗੌਲ ਪੰਗਣਾ ਟੋਲਣ ਨੂੰ ਲੱਗਾ ਪਹਿਲਾਂ মিডিਆ ਵੀ ਸੁਣਦਾ ਹੁੰਦਾ ਸੀ ਹੁਣ ਪਤਾ ਲੱਗਿਆ ਮੈਨੂੰ ਗੌਲ ਤਾਂ ਪਹਿਲਾਂ ਦੇ মিডিਆ ਵੀ ਜੀ ਵਾਲੇ ਪਾਸੇ ਤਾਂ ਗੌਣ ਤੋਂ ਪਹਿਲਾਂ ਪਹਿਲਾਂ ਪਤਾ ਨਹੀਂ ਸੀ ਲੱਗਦਾ ਬਹੁਤ ਮੈਂ ਵੈਸੇ মিডিਆ ਵੀ ਜਲਦੀ ਹੈ ਜੀ ਜਿਹੜਾ ਹਾਈਲਾਈਟ ਹੋਏਗਾ ਨਾ ਬਹੁਤ ਨਹੀਂ ਮੈਂ ਚਾਹੁੰਦਾ ਨਹੀਂ ਮੈਂ ਤਾਂ ਪਿਛੇ ਵਾਲਾ ਜੀ ਦਾ ਪਰਦੇ ਜੇ ਚੈਪਟਰ ਲੱਗੇ ਰਹੇ ਕੁਝ ਨਹੀਂ ਆ ਪੰਜਾਬ ਵਾਲੇ ਹੋਏ ਬਫਟੇ ਮੋਤੀ